ਜਿੱਥੇ ਮਾਵਾਂ ਸਕੂਲ ਜਾਣ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਦੁੱਧ ਤੇ ਮਲਾਈ ਨਾਲ ਨੁਚੜੀਆਂ ਬੁਰਕੀਆਂ ਖਵਾ ਕੇ ਘੱਲਦੀਆਂ ਨੇ, ਉੱਥੇ ਹੀ ਸੋਸ਼ਲ ਮੀਡੀਆ ਤੇ ਇੱਕ ਨੰਨੇ ਮੁੰਨੇ ਬੱਚੇ ਦੀ ਵੀਡੀਓ ਵਾਇਰਲ ਹੁੰਦੀ ਹੈ ਤਾਂ ਜਿੰਨੀਆਂ ਵੀ ਮਾਵਾਂ ਨੇ ਇਸ ਵੀਡੀਓ ਨੂੰ ਵੇਖਿਆ ਹੋਵੇਗਾ, ਉਹਨਾਂ ਦੇ ਕਾਲਜੇ 'ਚੋਂ ਚੀਸ ਪੈਦਾ ਹੋ ਜਾਂਦੀ ਹੈ, ਜੋ ਆਪਣੇ ਸਕੂਲ ਦੇ ਟੀਚਰ ਨੂੰ ਕਹਿ ਰਿਹਾ ਘਰ 'ਚ ਆਟਾ ਨਹੀਂ, ਇਸ ਕਰਕੇ ਰੋਟੀ ਨਹੀਂ ਖਾ ਕੇ ਆਇਆ। ਇੱਕ ਵਾਰ ਤੁਸੀਂ ਵੀ ਸੁਣੋ ਵੀਡੀਓ।
ਹੈਂ?
ਹਲੇ ਕੀਤਾ ਨਹੀਂ।
ਤੇ ਕਦੋਂ ਕਰਨਾ?
ਇਹ ਹੁਣੇ ਕਰਨਾ।
ਤੇਰੇ ਕੁੱਟ ਪਵੇ?
ਨਹੀਂ ਨਹੀਂ।
ਮਾਰ ਲਈਏ ਇੱਕ ਅੱਧਾ। ਹੈਂ?
ਨਹੀਂ ਨਹੀਂ।
ਕੀ ਖਾਧਾ ਅੱਜ?
ਕੋਈ ਕੁਝ ਨਹੀਂ ਕਰਾ, ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਨਹੀਂ ਸੀਗਾ। ਹਾਏ, ਭੁੱਖਾ ਆ।
ਤਾਂ ਵੀਡੀਓ ਵਿੱਚ ਤੁਸੀਂ ਵੇਖਿਆ ਇਸ ਬੱਚੇ ਦੀ ਮਾਸੂਮੀਅਤ ਭਰੇ ਲਹਿਜੇ ਦੇ ਵਿੱਚ ਗਰੀਬੀ ਦੀ ਦਾਸਤਾਨ ਦੇ ਵਰਣਨ ਨੇ ਇੱਕ ਵਾਰ ਸੋਸ਼ਲ ਮੀਡੀਆ ਵਿਊਅਰਸ ਨੂੰ ਅੰਦਰੋਂ ਚੌਂਕਾ ਕੇ ਰੱਖ ਦਿੱਤਾ ਕਿ ਅਜਿਹੇ ਵੀ ਕੁਝ ਬੱਚੇ ਨੇ ਜੋ ਕਿ ਆਪਣੇ ਘਰੋਂ ਕੁਝ ਵੀ ਨਹੀਂ ਖਾ ਕੇ ਆਉਂਦੇ। ਉਹਨਾਂ ਦੀ ਗਰੀਬੀ ਅਤੇ ਬੇਬਸੀ ਕਿੱਦਾਂ ਉਹਨਾਂ ਦੇ ਚਿਹਰਿਆਂ ਤੋਂ ਝਲਕਦੀ ਹੈ, ਚਿਹਰਿਆਂ ਤੋਂ ਹੀ ਨਹੀਂ, ਘਰ ਤੋਂ ਵੀ ਝਲਕਦੀ ਹੈ, ਕਿਉਂਕਿ ਜਿਵੇਂ ਹੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦਾ ਹੈ ਤਾਂ ਇਸ ਨੂੰ ਪਤਾ ਲਗਾਉਣ ਦੇ ਲਈ ਸਾਰੇ ਜੀ ਜਾਨ ਇੱਕ ਕਰ ਦਿੰਦੇ ਨੇ। ਤਾਂ ਹੁਣ ਇਹ ਫਿਰੋਜ਼ਪੁਰ ਦੇ ਬਲਾਕ ਮਮਦੋਟ ਅਧੀਨ ਪੈਂਦੇ ਪਿੰਡ ਸੈਦੇ ਕੇ ਨੌਲ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੀ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਇਹ ਬੱਚਾ ਆਪਣੇ ਟੀਚਰ ਲਖਵਿੰਦਰ ਸਿੰਘ ਨੂੰ ਪੁੱਛੇ ਹੋਏ ਸਵਾਲ ਦੇ ਬਦਲੇ ਆਪਣੀ ਗਰੀਬੀ ਦੀ ਦਾਸਤਾਨ ਬਿਆਨ ਕਰਦਾ ਹੈ, ਜਿਸ ਦੇ ਘਰ ਦੀਆਂ ਤਸਵੀਰਾਂ ਆਪ ਮੁਹਾਰੇ ਗਵਾਹੀ ਭਰ ਰਹੀਆਂ ਨੇ ਉਸ ਦੀ ਗਰੀਬੀ ਦੀਆਂ ਤੇ ਉਸ ਦੀ ਬੇਬਸੀ ਦੀਆਂ।
ਬ੍ਰਦਰ, ਇਹ ਬੱਚਾ ਅੰਮ੍ਰਿਤ ਹੈ, ਇਸ ਬੱਚੇ ਦੀ ਇਹ ਵੀਡੀਓ ਹੈ। ਇਹ ਬੱਚਾ ਮੇਰੇ ਕੋਲ ਕਾਪੀ ਚੈੱਕ ਕਰਾਉਣ ਆਇਆ, ਰੂਟੀਨ ਵਾਈਜ਼ ਜਿਵੇਂ ਕੰਮ ਲੈਂਦੇ ਆ। ਉਹ ਬੱਚਾ ਬੜਾ ਪਿਆਰ ਨਾਲ ਬੋਲਦਾ ਹੈ ਤੇ ਮੇਰਾ ਦਿਲ ਕੀਤਾ ਵੀ ਮੈਂ ਇਹਦੀ ਵੀਡੀਓ ਬਣਾਵਾਂ। ਕੋਈ ਇਦਾਂ ਨਹੀਂ ਇਨਸੀਡੈਂਟ ਨਹੀਂ ਸੀ ਕੋਈ ਵੀ ਜਾਣਬੁੱਝ ਕੇ ਬਣਾਈ ਗਈ ਹੈ। ਮੈਂ ਇਹਨੂੰ ਨੇਚਰਲੀ ਪੁੱਛਿਆ, ਬੇਟੇ ਤੂੰ ਇਹ ਆਂਦਾ ਮੈਂ ਕੰਮ ਨਹੀਂ ਕੀਤਾ, ਡਰਦਾ ਮਾਰਾ ਕਹਿੰਦਾ ਵੀ ਮੈਂ ਹਜੇ ਕੰਮ ਨਹੀਂ ਕੀਤਾ। ਤੇ ਮੈਂ ਆਖਿਆ ਵੀ ਤੂੰ ਕੀਤਾ ਕਿਉਂ ਨਹੀਂ, ਤੇਰੇ ਕੁੱਟ ਮਾਰ ਗਈ ਥੋੜੀ ਬਹੁਤੀ, ਪਿਆਰ ਨਾਲ ਕਿਹਾ। ਉਹ ਬੱਚੇ ਨੂੰ ਮੈਂ ਰੂਟੀਨ 'ਚ ਹੀ ਪੁੱਛ ਲਈਦਾ ਵੀ ਕੀ ਖਾ ਕੇ ਆਏ ਹੋ। ਮੈਂ ਉਹਨੂੰ ਪੁੱਛਿਆ, ਬੱਚੇ ਕੀ ਖਾ ਕੇ ਆਏ? ਕਹਿੰਦਾ ਜੀ ਮੈਂ ਤਾਂ ਕੁਝ ਨਹੀਂ ਖਾ ਕੇ ਆਇਆ ਤੇ ਘਰੇ ਆਟਾ ਹੀ ਹੈ ਨਹੀਂ ਸੀ। ਵਾਕਈ ਬੱਚੇ ਨੂੰ ਮੈਂ ਪਿਆਰ ਦਿੱਤਾ, ਮੈਂ ਆਪਦੇ ਨਾਲ ਲਾਇਆ, ਮੇਰੀ ਵੀ ਚੀਕ ਨਿਕਲੀ ਇੱਕ ਵਾਰੀ। ਤਾਂ ਮੈਂ ਇਹਨੂੰ ਰਸੋਈ 'ਚ ਲੈ ਕੇ ਗਿਆ, ਇਹਨੂੰ ਖਾਣਾ ਖਵਾਇਆ ਭਰਾ। ਤੇ ਉਦੋਂ ਬਾਅਦ ਅਸੀਂ ਇਹਦੀ ਮੰਮੀ ਨੂੰ ਬੁਲਾਇਆ। ਵਾਕਈ ਗੱਲ ਏਦਾਂ ਸੀ, ਉਹਦੀ ਮੰਮੀ ਆਂਦੀ ਸਰ ਵੀ ਅਸੀਂ ਅਸੀਂ ਆਟਾ ਦੋ ਘਰੋਂ ਲੈਣ ਵੀ ਗਏ ਆ ਤੇ ਨਹੀਂ ਮਿਲਿਆ। ਫਿਰ ਅਸੀਂ ਰਾਈਸ ਬਣਾਏ, ਬੱਚੇ ਸਵੇਰੇ ਰਾਈਸ ਖਾ ਕੇ ਨਹੀਂ ਆਏ, ਸਵੇਰੇ ਸਵੇਰੇ ਰਾਈਸ ਬੱਚਿਆਂ ਨੇ ਨਹੀਂ ਖਾਧੇ। ਤੇ ਉਹ ਬੱਚੇ ਨੇ, ਉਹ ਮੰਮੀ ਨੇ ਵੀ ਸ਼ਾਇਦ ਕਿਹਾ ਹੋਵੇ, ਉਹ ਉਹਨਾਂ ਦੀ ਵੀ ਕੋਈ ਤਰਾਸਦੀ ਹੋਣੀ ਹੈ, ਠੀਕ ਹੈ ਨਾ, ਤੇ ਉਹ ਏਦਾਂ ਹੀ ਬੱਚੇ ਨੇ ਇਹਨੇ ਬੋਲਿਆ ਜਿੱਦਾਂ ਕਿਸੇ।
ਹਾਂਜੀ, ਇਹ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਸੈਦੇ ਘਨੌਲ ਦੀ ਹੈ, ਜੋ ਕਿ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਪੈਂਦਾ ਹੈ, ਬਲਾਕ ਮਮਦੋਟ ਹੈ ਸਕੂਲ ਦਾ। ਹਾਂਜੀ, ਇਹ ਵੀਡੀਓ ਬਿਲਕੁਲ ਸੱਚ ਹੈ। ਇਹ ਘਟਨਾ ਬਿਲਕੁਲ ਦਿਲ ਨੂੰ ਝੰਜੋੜਨ ਵਾਲੀ ਹੈ। ਸਾਡੀ ਤਾਂ ਖੁਦ ਦੀ ਆਤਮਾ ਰੋ ਪਈ ਜਦੋਂ ਬੱਚੇ ਨੇ ਇਹ ਗੱਲ ਕੀਤੀ ਕਿ ਘਰ ਵਿੱਚ ਆਟਾ ਹੀ ਨਹੀਂ ਸੀ। ਫਿਰ ਅਸੀਂ ਬੱਚੇ ਨੂੰ ਜਲਦੀ ਜਲਦੀ ਕਿਚਨ ਵਿੱਚ ਲੈ ਕੇ ਗਏ, ਕਿਉਂਕਿ ਮਿਡ ਡੇ ਮੀਲ ਬਣ ਰਿਹਾ ਸੀਗਾ, ਹੱਲੇ ਰੈਡੀ ਨਹੀਂ ਸੀਗਾ। ਫਿਰ ਇਹਨੂੰ ਪਹਿਲਾਂ ਖਾਣਾ ਖਵਾ ਕੇ ਲਿਆਂਦਾ। ਹੋਰ ਵੀ ਇਹਦੇ ਨਾਲ ਦੇ ਕਈ ਬੱਚੇ ਨੇ ਸਕੂਲ ਦੇ ਵਿੱਚ ਜਿਹੜੇ ਬਹੁਤ ਵੀ ਵੀ ਘਰ ਦੇ ਹਾਲਾਤ ਹੀ ਅਜਿਹੇ ਹੁੰਦੇ ਨੇ ਕਿ ਭੁੱਖੇ ਆ ਜਾਂਦੇ ਨੇ ਸਕੂਲ। ਫਿਰ ਅਸੀਂ ਇਹਨਾਂ ਛੋਟੇ ਬੱਚਿਆਂ ਨੂੰ ਖਾਣਾ ਜਲਦੀ ਖਲਵਾ ਖਵਾ ਦਿੰਦੇ ਹਾਂ। ਹਾਂਜੀ ਹਾਂਜੀ, ਇਹਦੇ ਮੰਮਾ ਨੂੰ ਬੁਲਾਇਆ ਸੀ ਬਾਅਦ ਵਿੱਚ। ਉਹਦੀ ਮੰਮਾ ਨੂੰ ਪੁੱਛਿਆ ਵੀ ਆ ਤੁਸੀਂ ਬੱਚੇ ਨੂੰ ਭੁੱਖਾ ਹੀ ਭੇਜ ਦਿੱਤਾ ਸਕੂਲ। ਉਹ ਦੱਸ ਰਹੀ ਸੀ ਇਹਦੀ ਮਦਰ ਕਿ ਸਾਡੇ ਘਰ ਅੱਜ ਆਟਾ ਨਹੀਂ ਸੀਗਾ ਮੈਡਮ, ਮੈਂ ਗਲੀ ਗੁਆਂਢ ਦੋ ਤਿੰਨ ਘਰਾਂ ਚ ਮੰਗਣ ਵੀ ਗਈ ਪਰ ਮਿਲਿਆ ਨਹੀਂ ਕਿਸੇ ਘਰੋਂ ਆਟਾ। ਫਿਰ ਚਾਵਲ ਬਣਾਏ ਸੀ ਤੇ ਉਹ ਬੱਚੇ ਨੇ ਖਾਧੇ ਨਹੀਂ ਉਹ।
ਵੀਰੇ, ਹਾਲਾਤ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੱਦਾਂ ਦੇ ਸਾਡੇ ਹਾਲਾਤ ਤੇ ਘਰ ਦੇ, ਕਿਉਂਕਿ ਜੇ ਅਸੀਂ ਕੰਮ ਤੇ ਕੋਈ ਇਹਨਾਂ ਚ ਦੋਨਾਂ ਚ ਕੋਈ ਨਹੀਂ ਜਾਂਦਾ ਜਾਂ ਦੋਨੇ ਨਹੀਂ ਜਾਂਦੇ, ਸਾਡੇ ਰੋਟੀ ਪਾਣੀ ਬੰਦ ਹੋ ਜਾਂਦਾ ਬੰਨਾ, ਕਿਉਂਕਿ ਜੇ ਕੰਮ ਤੇ ਜਾਣਗੇ ਤੇ ਪੈਸੇ ਮਿਲਣਗੇ, ਕਿਉਂਕਿ ਦਿਹਾੜੀ ਓਨੀ ਮਜ਼ਦੂਰੀ ਦਿਹਾੜੀਆਂ ਵੱਧਦੀਆਂ ਹੀ ਨਹੀਂ ਪਈਆਂ ਜਿਹੜੇ ਘਰ ਦੇ ਖਰਚੇ ਪੂਰੇ ਹੋ ਸਕਣ। ਵੀਰੇ, ਉਸ ਦਿਨ ਆਟਾ ਘਰੇ ਹੈਗਾ ਨਹੀਂ ਸੀ। ਆਂਦਾ ਸੀ, "ਮੰਮਾ, ਮੈਨੂੰ ਰੋਟੀ ਬਣਾ ਦੇ।" ਮੈਂ ਕਿਹਾ, "ਪੁੱਤ, ਆਟਾ ਹੈਗਾ ਨਹੀਂ।" ਆਟਾ ਆਂਢ ਗੁਆਂਢ ਤੋਂ ਵੀ ਕਿਸੇ ਤੋਂ ਨਹੀਂ ਮਿਲਿਆ। ਆਂਦੇ, "ਭੈਣ ਜੀ, ਆਟਾ ਸਾਡੇ ਘਰੇ ਨਹੀਂ ਹੈਗਾ, ਸਾਡੀ ਮੰਮੀ ਗਈ ਸੀ ਆਟਾ ਲੈਣ।" ਤੇ ਸਾਨੂੰ ਮਜਬੂਰੀ ਤੌਰ ਤੇ ਵੀਰੇ ਓਦਾਂ ਹੀ ਭੇਜਣਾ ਪੈ ਗਿਆ ਬੱਚੇ ਨੂੰ, ਕਿਉਂਕਿ ਸਾਡਾ ਨਹੀਂ ਜੀ ਕਰਦਾ ਅਸੀਂ ਵੀ ਆਪਦੇ ਪੁੱਤ ਨੂੰ ਏਦਾਂ ਭੇਜੀਏ। ਸਾਡਾ ਵੀ ਕਾਲਜਾ ਪੜਦਾ ਵੀ ਸਾਡੇ ਜਵਾਕ ਭੁੱਖੇ ਜਾ ਰਹੇ ਅੱਜ। ਜੇ ਕੁਝ ਹੁੰਦਾ ਤੇ ਅਸੀਂ ਵੀ ਅੱਜ ਇਹਨੂੰ ਬਣਾ ਕੇ ਭੇਜਦੇ, ਟਿਫਨ ਭੇਜਦੇ ਜਾਂ ਖਵਾ ਕੇ ਕੁਝ ਭੇਜਦੇ ਜਿੰਨੇ ਜੋਗੇ ਹੁੰਦੇ।